ਕੱਲ੍ਹ ਬਿਆਨ ਦਿੱਤਾ ਵਾ ਵੀ ਜਿਹੜੇ ਕਿਸਾਨ ਆਗੂ ਆ, ਉਹ ਜੀ ਦੁਕਾਨਾਂ ਚਲਾਉਂਦੇ ਆ, ਇਹਨਾਂ ਨੇ ਆਪਣੇ ਹਿੱਸੇ ਰੱਖੇ ਹੋਏ ਆ ਹਸਪਤਾਲਾਂ 'ਚ ਤੇ ਆਪਣੇ ਇਹਨਾਂ ਨੇ ਹਿੱਸੇ ਰੱਖੇ ਹੋਏ ਹੋਟਲਾਂ 'ਚ। ਇਹ ਉਹਨੇ ਬਿਆਨ ਦਿੱਤਾ ਵਾ। ਉਹ ਜਿਹੜਾ ਬਿਆਨ ਦਿੱਤਾ, ਉਹਦੀ ਅੱਜ ਮਤਾ ਪਾਸ ਕਰਕੇ ਨਿਖੇਧੀ ਕੀਤੀ ਗਈ ਆ। ਜੇ ਭਗਵੰਤ ਮਾਨ ਕੋਲ ਕੋਈ ਸਬੂਤ ਹੈਗੇ ਆ ਤੇ ਇੱਕ ਅਸੀਂ ਤੇ ਇਹ ਗੱਲ ਕਵਾਂਗੇ ਭਗਵੰਤ ਮਾਨ ਨੂੰ, ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇੱਕ ਹਾਈ ਪਾਵਰ ਜਿਹੜੀ ਆ ਕਮੇਟੀ ਬਣਾਈ ਜਾਵੇ, ਜਿਹੜੀ ਜਾਂਚ ਕਮੇਟੀ ਬਣਾਈ ਜਾਵੇ, ਉਹਦੀ ਨਿਗਰਾਨੀ ਜਿਹੜੀ ਆ ਉਹ ਹਾਈ ਕੋਰਟ ਦਾ ਸਿਟਿੰਗ ਜੱਜ ਕਰੇ। ਉਹਦੇ ਤਹਿਤ ਸਾਰੇ ਕਿਸਾਨ ਆਗੂ ਜਿੰਨੀਆਂ ਜਥੇਬੰਦੀਆਂ ਦੇ ਆ, ਉਹ ਵੀ ਲਿਆਂਦੇ ਜਾਣ ਉਸ ਦਾਇਰੇ 'ਚ, ਤੇ ਨਾਲ ਜਿੰਨੇ ਵੀ ਭਗਵੰਤ ਮਾਨ ਦੇ 94 ਐਮਐਲਏ ਜਿੰਨੇ ਵੀ ਹੈਗੇ ਆ ਤੇ ਭਗਵੰਤ ਮਾਨ ਆਪ ਤੇ ਇਹਦੀ ਸਾਰੀ ਅਫਸਰਸ਼ਾਹੀ ਉਹਦੇ ਦਾਇਰੇ 'ਚ ਲਿਆਂਦੀ ਜਾਵੇ ਵੀ ਜਦੋਂ ਇਹ ਐਮਐਲਏ ਬਣਨ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੀ ਕਿੰਨੀ ਜਾਇਦਾਦ ਸੀ, ਜਿਹੜੇ ਅਫਸਰ ਆ ਜਦੋਂ ਲੱਗੇ ਨੌਕਰੀ ਤੇ ਉਹਨਾਂ ਦੀ ਕਿੰਨੀ ਜਾਇਦਾਦ ਸੀ ਤੇ ਅੱਜ ਉਹਨਾਂ ਦੀਆਂ ਕਿੰਨੀਆਂ ਵਾ। ਇਸੇ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਰਹੀ ਆ 15 ਸਾਲ ਪਹਿਲਾਂ, 10 ਸਾਲ ਜਿਹੜੀ ਆ ਕੈਪਟਨ ਅਮਰਿੰਦਰ ਦੀ ਰਹੀ ਆ, ਉਹਨਾਂ ਦੀ ਵੀ ਸਾਰੀ ਅਫਸਰਸ਼ਾਹੀ ਦੀ ਤੇ ਜਿੰਨੇ ਐਮਐਲਏ, ਮੁੱਖ ਮੰਤਰੀ, ਮੰਤਰੀ ਰਹੇ ਆ, ਉਹਨਾਂ ਨੂੰ ਉਸੇ ਜਾਂਚ 'ਚ ਲਿਆਂਦਾ ਜਾਵੇ ਕਿ ਉਹਨਾਂ ਦੀ ਕਿੰਨੀ ਜਾਇਦਾਦ ਸੀ ਪਹਿਲਾਂ ਤੇ ਮੰਤਰੀ ਐਮਐਲਏ ਬਣਨ ਤੋਂ ਜਾਂ ਅਫਸਰ ਜਿੰਨੇ ਵੀ ਪਹਿਲਾਂ ਰਿਟਾਇਰ ਹੋ ਗਏ ਜਾਂ ਜੋ ਵੀ ਆ, ਉਹਨਾਂ ਨੇ ਬਾਅਦ 'ਚ ਕਿੰਨੀਆਂ ਜਾਇਦਾਦਾਂ ਬਣਾਈਆਂ ਜਿਹੜੀਆਂ ਨਜਾਇਜ਼ ਬਣਾਈਆਂ ਵਾ, ਜਿਹੜੀਆਂ ਪੰਜਾਬ ਨੂੰ ਲੁੱਟ ਕੇ ਲੋਕਾਂ ਨੂੰ ਬਣਾਈਆਂ, ਉਹ ਸਾਰੀਆਂ ਜਾਇਦਾਦਾਂ ਨਜਾਇਜ਼ ਆ। ਉਹ ਕਮੇਟੀ ਜਾਂਚ ਕਰੇ, ਜਿਹੜੇ ਦੋਸ਼ੀ ਪਾਏ ਜਾਣ ਉਹਨਾਂ ਸਾਰਿਆਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਉਹ ਗਰੀਬਾਂ 'ਚ ਵੰਡੀਆਂ ਜਾਣ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਮਗਰ ਡੱਕਿਆ ਜਾਵੇ। ਇਹ ਅਸੀਂ ਮੰਗ ਕਰਦੇ ਆ। ਦੂਜੀ, ਉਹ ਕਹਿੰਦਾ ਵੀ ਮੇਰੇ ਨਾਲ ਜਿੱਥੇ ਮਰਜ਼ੀ ਗੱਲ ਕਰ ਲਓ, ਭਗਵੰਤ ਮਾਨ ਕਹਿ ਰਿਹਾ ਵੀ ਮੇਰੇ ਨਾਲ ਜਿੱਥੇ ਮਰਜ਼ੀ ਡਿਬੇਟ ਕਰ ਲੈਣ, ਕਿਸਾਨੀ ਸੰਕਟ ਦੇ ਉੱਤੇ ਕਰ ਲੈਣ, ਪਾਣੀ ਵਾਲੇ ਤੇ ਕਰ ਲੈਣ, ਬਾਕੀ ਚੀਜ਼ਾਂ ਤੇ ਕਰ ਲੈਣ। ਅਸੀਂ ਤਿਆਰ ਆ। ਭਗਵੰਤ ਮਾਨ, ਤੂੰ ਥਾਂ ਤੈਅ ਕਰ ਤੇ ਤਰੀਕ ਤੈਅ ਕਰ, ਸਮਾਂ ਤੇ ਸਥਾਨ ਤੂੰ ਤੈਅ ਕਰ ਲਾ। ਦੱਸ ਕਿੱਥੇ ਆਈਏ, ਜਿੱਥੇ ਆਖੇਂਗਾ ਉੱਥੇ ਆਵਾਂਗੇ। ਕਰ ਤੂੰ ਕਰ ਸਾਡੇ ਨਾਲ ਡਿਬੇਟ, ਲੋਕਾਂ ਦੇ ਸਾਹਮਣੇ ਆਵੇ, ਪੂਰੇ ਉਹ ਜਿਹੜੀ ਆ ਲਾਈਵ ਹੋਵੇ, ਸਾਰੇ ਚੈਨਲ ਉਹਨੂੰ ਲਾਈਵ ਕਰਨ ਜਿੰਨੇ ਵੀ ਆ। ਇਹ ਵੀ ਅਸੀਂ ਤੇਰਾ ਚੈਲੰਜ ਕਬੂਲ ਕਰਦੇ ਆ ਜਿਹੜਾ ਆਹਨਾ ਤੂੰ ਸਾਡੇ ਨਾਲ ਡਿਬੇਟ ਕਰ ਲਓ। ਦੂਸਰੀ ਗੱਲ, ਤੇਰਾ ਭਾਈ ਤੂੰ ਫਰਸਟ੍ਰੇਸ਼ਨ ਤੇ ਆ, ਤੂੰ ਫਰਸਟ੍ਰੇਟ ਹੋਇਆ ਪਿਆ ਵਾ, ਤੇਰੀ ਹਾਲਤ ਮਾੜੀ, ਤੂੰ ਜਿਹੜਾ ਵਾ ਹੜਬੜਾਇਆ ਪਿਆ ਵਾ, ਤੇਰੀ ਫਰਸਟ੍ਰੇਸ਼ਨ ਬੋਲ ਰਹੀ ਆ। ਕਿਉਂ ਕਿ ਤੇਰੀ ਕਿਤੇ ਵੀ ਨਹੀਂ ਚੱਲਦੀ। ਕੀ ਆ ਨਾ ਕਿ ਇੱਕ ਕਲਰਕ, ਉਹ ਵੀ ਨਹੀਂ ਤੂੰ ਬਦਲ ਸਕਦਾ ਆਪ, ਉਹ ਵੀ ਕੇਜਰੀਵਾਲ ਨੇ 250 ਬੰਦਾ ਇੱਥੇ ਲਾਇਆ, ਤੇਰੇ ਐਮਐਲਏ ਨਾਲ ਲਾਤਾ, ਤੇਰੇ ਅਫਸਰਾਂ ਨੂੰ ਲਾਤਾ। ਚੇਅਰਮੈਨ ਆਪਣੇ ਦਾ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਉਹਨਾਂ ਨੇ ਆਪਣਾ ਲਾਤਾ, ਨੀਨਾ ਗੁਪਤਾ ਲਿਆ ਕੇ। ਜਿਹੜਾ ਇੰਡਸਟਰੀਅਲਿਸਟ ਜਿਹੜਾ ਉਦਯੋਗ ਵਿਭਾਗ ਸੀ, ਉਹਦਾ ਵੀ ਡਾਇਰੈਕਟਰ ਉਹਨਾਂ ਨੇ ਆਪਣਾ ਲਾਤਾ ਲਿਆ ਕੇ, ਉਹਦਾ ਵੀ ਉਹਨਾਂ ਚੇਅਰਮੈਨ ਆਪਣਾ ਲਾਤਾ ਲਿਆ ਕੇ। ਇਸੇ ਤਰ੍ਹਾਂ ਹੀ ਬਾਕੀ ਥਾਵਾਂ ਦੇ ਉੱਤੇ ਵੀ ਸਾਰੇ ਅਫਸਰਾਂ ਨਾਲ, ਤਹਿਸੀਲਦਾਰਾਂ ਨਾਲ, ਡੀਸੀਆਂ ਨਾਲ, ਬਾਕੀ ਵੱਡੀ ਅਫਸਰਸ਼ਾਹੀ ਨਾਲ ਤੇਰੇ ਸਾਰੇ ਐਮਐਲਏ ਤੋਂ ਉਹਨਾਂ ਬੰਦੇ ਬਹਾਏ ਹੋਏ ਆ। ਕਰੋੜਾਂ ਸਾਰੇ ਜਿੰਨੇ ਦਫ਼ਤਰ ਆ ਸਰਕਾਰੀ, ਸਾਰੇ ਭ੍ਰਿਸ਼ਟਾਚਾਰ ਦਾ ਅੱਡਾ ਬਣੇ ਹੋਏ ਆ। ਥੱਲਿਓਂ ਲੈ ਕੇ ਉੱਪਰ ਤੱਕ ਸਾਰਾ ਪੈਸਾ ਦਿੱਲੀ ਤੱਕ ਲੁੱਟ ਕੇ ਜਾ ਰਿਹਾ। ਤੈਨੂੰ ਦਿਖਦਾ ਨਹੀਂ? ਰੇਤ ਤੇਰੇ ਸਾਰੇ ਐਮਐਲਏ ਵੇਚ ਰਹੇ ਆ, ਤੇਰੇ ਸਾਰੇ ਮੰਤਰੀ ਵੇਚ ਰਹੇ ਆ, ਤੈਨੂੰ ਦਿਸਦਾ ਨਹੀਂ ਪੰਜਾਬ 'ਚ ਹਾਲਤ ਕੀ ਆ? ਸ਼ਰਾਬ ਵਿਕ ਰਹੀ ਆ, ਅੱਜ 11 ਲੀਟਰ ਜਿਹੜੀ ਆ ਖਬਰ ਆਈ ਆ, 11 ਲੀਟਰ ਗੁਜਰਾਤ ਚੋਂ ਆਈ ਐਥਨੋਲ ਜਿਹੜੀ ਆ, ਜਿਹੜੀ ਮੈਥਨੋਲ ਆ, ਜਿਹਦੇ ਨਾਲ ਨਕਲੀ ਸ਼ਰਾਬ ਬਣਦੀ, ਜਿਹਦੇ ਨਾਲ ਮਜੀਠੇ ਮਰੇ ਬੰਦੇ, 29 ਬੰਦੇ, 28 ਬੰਦੇ ਮਰ ਗਏ ਉੱਥੇ, ਉਹ ਆ ਰਹੀ ਆ। ਉਹ ਕਿਹਦੀ ਇਜਾਜ਼ਤ ਨਾਲ ਆ ਰਹੀ ਆ? ਉਹ ਬੰਦੇ, ਉਹ ਜਿਹੜਾ ਉੱਥੇ 28 ਬੰਦੇ ਮਰੇ ਆ, ਜਿਹੜੀ ਨਕਲੀ ਸ਼ਰਾਬ ਵੇਚਦੇ ਰਹੇ ਆ, ਉਹ ਕਿਹਦੇ ਨਾਲ ਵੇਚਦੇ ਰਹੇ? ਤੂੰ ਆਪ ਹੀ ਕਿਹਾ ਸੀ, ਮੁੱਖ ਮੰਤਰੀ ਨੇ ਕਿਹਾ ਸੀ ਵੀ ਸਾਡੇ ਨੇਤਾ ਜਿਹੜੇ ਆਦਮ ਪਾਰਟੀ ਦੇ ਨੇਤਾ ਤੇ ਅਫਸਰਸ਼ਾਹੀ ਤੇ ਨਸ਼ਾ ਤਸਕਰ ਜਿਹੜੇ ਆ ਸ਼ਰਾਬ ਵੇਚਣ ਵਾਲੇ, ਉਹਨਾਂ ਦੇ ਗੱਠਜੋੜ ਤੋਂ ਬਗੈਰ ਸ਼ਰਾਬ ਨਹੀਂ ਵਿਕ ਸਕਦੀ। ਤੇ ਕਰ ਕਾਰਵਾਈ ਕਿਹਤੇ ਕਰ ਰਿਹਾ? ਇਸ ਕਰਕੇ ਜੋ ਤੂੰ ਬੋਲ ਰਿਹਾ ਵਾ, ਉਹ ਤੂੰ ਫਰਸਟ੍ਰੇਸ਼ਨ ਤੋਂ ਬੋਲ ਰਿਹਾ। ਜਿਹੜੇ ਤੂੰ ਦੋਸ਼ ਲਾ ਰਿਹਾ, ਉਹਨਾਂ 'ਚ ਕੋਈ ਹੈਗਾ ਨਹੀਂ, ਸੱਚਾਈ ਨਹੀਂ ਹੈਗੀ। ਜਿਹੜਾ ਮਹਾਰਾਜ ਪਿੰਡ ਆ ਬਠਿੰਡੇ ਦੇ ਵਿੱਚ, ਉਹਦੀ ਗੱਲ ਕੀਤੀ ਆ। ਜੇ ਕਿਸੇ ਦਾ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ, ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜੇ ਕਿਸੇ ਦੀ ਗੱਲ ਵੀ ਹੈਗੀ ਸੀ, ਜੇ ਮੰਨ ਲਓ ਉੱਥੇ ਕਿਸੇ ਦੀ ਸੜਕ ਦੇ ਪੈਸੇ ਕਿਸੇ ਨੇ ਦਵਾਉਣ ਵਾਸਤੇ ਪੈਸੇ ਲਏ ਆ, ਉਹ ਤੇ ਕਰੋ ਪਰਚਾ, ਉਹਦੀ ਇਨਕੁਆਇਰੀ ਕਰੋ, ਉਹਦੀ ਇਨਕੁਆਇਰੀ ਕਰੋ। ਪਿੰਡ ਸਾਰਾ ਇਕੱਠਾ ਵਾ, ਉਹ ਆਂਹਦੇ ਇਹਨਾਂ ਦਾ ਪੈਸਾ ਦਿੱਤਾ ਹੀ ਕਿਸੇ ਨੂੰ ਨਹੀਂਗਾ। ਉਹਦੀ ਇਨਕੁਆਇਰੀ ਕਰੋ, ਨਹੀਂ ਬਖਸ਼ਣਾ ਚਾਹੀਦਾ। ਬਾਕੀ ਕੋਈ ਜਥੇਬੰਦੀਆਂ ਦੇ ਜਿਹੜੇ ਕੋਈ ਬੰਦੇ ਆ, ਜਿਨ੍ਹਾਂ ਨੇ ਜਥੇਬੰਦੀਆਂ ਦੇ ਬੰਦਿਆਂ ਨੇ, ਜਿਨ੍ਹਾਂ ਨੇ ਇਹ ਭਾਰਤਮਾਲਾ ਪ੍ਰੋਜੈਕਟ 'ਚ ਪੈਸੇ ਦਵਾਉਣ 'ਚ ਜਾਂ ਉਹਨਾਂ ਦੇ ਵਧਾਉਣ ਦੇ ਵਿੱਚ, ਆਪਣੇ ਉਹਨਾਂ ਦੇ ਪੈਸੇ ਵਧਾਉਣ ਦੇ 'ਚ, ਮੁਆਵਜ਼ਾ ਵਧਾਉਣ 'ਚ ਜੇ ਕਿਸੇ ਨੇ ਪੈਸਾ ਲਿਆ, ਜਿਹੜਾ ਦੋਸ਼ੀ ਪਾਇਆ ਜਾਂਦਾ, ਉਹਨੂੰ ਕਟਹਿਰੇ 'ਚ ਖੜਾ ਕਰਕੇ ਸਲਾਖਾਂ ਮਗਰ ਢੱਕੋ। ਇਹ ਭਗਵੰਤ ਮਾਨ ਜੀ, ਇਸ ਤਰ੍ਹਾਂ ਜਥੇਬੰਦੀਆਂ ਨਹੀਂ ਚੱਲਦੀਆਂ। ਤਲੀ ਤੇ ਰੱਖ ਕੇ ਲੜਦੇ, ਤਲੀ ਤੇ ਰੱਖ ਕੇ ਲੋਕਾਂ ਵਾਸਤੇ ਲੜ ਰਹੇ ਆ, ਤਲੀ ਤੇ ਰੱਖ ਕੇ ਲੜਾਂਗੇ। ਆਪਣਾ ਸਾਰਾ ਕੁਝ ਵਾਰਿਆ ਹੋਇਆ ਵਾ। ਇਸ ਕਰਕੇ ਆਪਣਾ ਜੋ ਵੀ ਹੈਗੇ ਆ, ਜੋ ਅਸੀਂ ਤੇਰੇ ਅਗਾੜੀ ਰੱਖ ਤੇ ਤੇਰੇ ਚੈਲੰਜ ਕਬੂਲ ਕੀਤੇ ਆ, ਉਹਨਾਂ ਨੂੰ ਲਾਗੂ ਕਰਾ। ਚੜ੍ਹਦੀ ਕਲਾ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਅਸੀਂ ਤੇਰਾ ਭਾਰਤਮਾਲਾ ਪ੍ਰੋਜੈਕਟ ਜੋ ਤੂੰ ਹਾਲ ਕਰ ਰਿਹਾ ਵਾ ਲੋਕਾਂ ਦਾ, ਤੂੰ ਕਿਹਦਾ ਏਜੰਡਾ ਕਿਹਦਾ ਲਾਗੂ ਕਰ ਰਿਹਾ? ਕਾਰਪੋਰੇਟ ਦਾ ਕਰ ਰਿਹਾ, ਉਹਦੇ ਹੱਕ 'ਚ ਬੋਲ ਰਿਹਾ, ਉਹਦੇ ਹੱਕ 'ਚ ਤੂੰ ਬੋਲ ਕੇ ਕਹਿ ਰਿਹਾ ਮੈਂ ਧਰਨੇ ਨਹੀਂ ਲੱਗਣ ਦੇਣੇ, ਮੁਜ਼ਾਹਰੇ ਨਹੀਂ ਲੱਗਣ ਦੇਣੇ। ਤੂੰ ਰੋਕ ਲਏਗਾ ਸਾਨੂੰ ਧਰਨਿਆਂ ਮੁਜ਼ਾਹਰਿਆਂ ਤੋਂ? 6 ਮਈ ਨੂੰ ਰੋਕ ਲਿਆ ਸਾਨੂੰ ਤੂੰ, ਹੁਣ ਰੋਕ ਲਏਗਾ? ਅਸੀਂ ਆਪਣੇ ਲੋਕਾਂ ਦੇ ਹੱਕ 'ਚ ਧਰਨੇ ਮੁਜ਼ਾਹਰੇ ਕਰਾਂਗੇ, ਘੇਰਾਂਗੇ ਤੇਰੇ ਐਮਐਲਏ ਮੰਤਰੀ ਜਿਹੜੇ ਪਿੰਡਾਂ 'ਚ ਆਉਣਗੇ, ਸਵਾਲ ਪੁੱਛਾਂਗੇ। ਸਾਨੂੰ ਤਾਂ ਕੋਈ ਨਹੀਂ, ਸਾਨੂੰ ਤਾਂ ਮੀਰ ਮੰਨੂ ਨਹੀਂ ਰੋਕ ਸਕਿਆ, ਸਾਨੂੰ ਤਾਂ ਜ਼ਕਰੀਆ ਖਾਨ ਨਹੀਂ ਰੋਕ ਸਕਿਆ, ਸਾਨੂੰ ਤਾਂ ਅਹਿਮਦ ਸ਼ਾਹ ਅਬਦਾਲੀ ਨਹੀਂ ਰੋਕ ਸਕਿਆ, ਸਾਨੂੰ ਤਾਂ ਨਾਦਰ ਸ਼ਾਹ ਨਹੀਂ ਰੋਕ ਸਕਿਆ, ਸਾਨੂੰ ਤਾਂ ਅੰਗਰੇਜ਼ ਨਹੀਂ ਰੋਕ ਸਕੇ, ਸਾਨੂੰ ਤਾਂ ਕਾਲੇ ਅੰਗਰੇਜ਼ ਨਹੀਂ ਰੋਕ ਸਕੇ। ਇਸ ਕਰਕੇ ਚੜ੍ਹਦੀ ਕਲਾ ਨਾਲ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਕਰਦਾ, ਆ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਖਲੋਤੇ ਹੋਏ ਆ, ਤਗੜੇ ਹੋ ਜਾਓ, ਆਪਣੇ ਪਿੰਡਾਂ ਦੀ ਲਾਮਬੰਦੀ ਬਣਾਓ, ਆਪਣੇ ਪਿੰਡਾਂ ਦੀ ਤਾਕਤ ਬਣਾਓ, ਆਪਣੀ ਪੁਖਤ ਉਖਤ ਬਣਾਓ। ਚੜ੍ਹਦੀ ਕਲਾ ਨਾਲ ਆਉਣ ਵਾਲੇ ਸਮੇਂ 'ਚ ਸਾਰੇ ਹਿਸਾਬ ਲਵਾਂਗੇ ਇਸ ਭਗਵੰਤ ਮਾਨ ਦੀ ਸਰਕਾਰ ਤੋਂ ਤੇ ਮੋਦੀ ਸਰਕਾਰ ਤੋਂ, ਜਿਹੜਾ ਤੁਹਾਡਾ ਸਾਰੀ ਹੋਂਦ ਮਿਟਾਉਣ ਜਾ ਰਿਹਾ, ਤੁਹਾਡਾ ਹੈਸੀਅਤ ਮਿਟਾਉਣ ਜਾ ਰਿਹਾ, ਤੁਹਾਡੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਹਵਾਲੇ ਕਰਨ ਜਾ ਰਿਹਾ। ਇਸ ਕਰਕੇ ਤਗੜੇ ਹੋ ਕੇ ਮੈਦਾਨ 'ਚ ਆਈਏ, ਜਿੱਤ ਪੱਕੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।